ਪੰਡਤ ਜੀ, ਅੱਗੇ ਵੀ ਸਵੇਰੇ ਕੋਈ ਆਇਆ ਤੁਹਾਡੇ ਨਾਲ ਇਦਾਂ ਵੀਡੀਓ ਬਣਾਉਣ ਲਈ? ਨਹੀਂ ਆਇਆ। ਕਿਤੇ ਤੜਕੇ ਦੇ ਵੱਜ ਗਏ ਆ ਦੋ ਵੱਜ ਕੇ ਤੇ ਚਾਲੀ ਕੁ ਮਿੰਟ ਹੋ ਗਏ ਆ। ਅੱਛਾ, ਦੋ ਬੋਲੀਆਂ ਆ?
ਹਾਂ ਜੀ, ਇਸ਼ਨਾਨ ਵਾਲੀ ਅਲੱਗ ਹੈ ਤੇ ਜਲ ਵਾਲੀ ਅਲੱਗ ਹੈ।
ਲਓ ਜੀ, ਇਹ ਵੀ ਸਾਨੂੰ ਅੱਜ ਪਤਾ ਲੱਗਾ ਦੋ ਬੋਲੀਆਂ ਆ। ਗਾਗਰ ਲੈ ਕੇ ਚੱਲ ਗਏ। ਭਾਜੀ ਦਾ ਵੀ ਅੱਜ ਹੱਠ ਸੀਗਾ ਵੀ ਅੱਜ ਜਾਣਾ ਅਸੀਂ, ਤੇ ਹੋਰ ਕੋਈ ਤੜਕੇ ਸ਼ੂਟ ਕਰਨ ਨਹੀਂ ਆਇਆ। ਜਿਹੜੀ ਸੰਗਤ ਆ ਕੈਨੇਡਾ, ਅਮਰੀਕਾ, ਇੰਗਲੈਂਡ, ਇਟਲੀ 'ਚ ਬੈਠੀ ਆ, ਯੂਰਪ 'ਚ ਬੈਠੀ ਆ, ਵਰਲਡ ਦੇ ਕੋਨੇ-ਕੋਨੇ 'ਚ ਬੈਠੀ ਆ, ਜਿਨ੍ਹਾਂ ਵਿੱਚੋਂ ਸਾਡੇ ਬਿੱਲਾ ਭਾਜੀ, ਰਿੱਕੀ ਭਾਜੀ, ਹਰਜਿੰਦਰ ਭਾਜੀ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਤੜਕੇ ਦੇ ਵੱਜ ਗਏ ਆ ਦੋ ਵੱਜ ਕੇ ਤੇ ਚਾਲੀ ਕੁ ਮਿੰਟ ਹੋ ਗਏ ਆ। ਤੇ ਵੀਡੀਓ ਪਾਈ ਸੀ ਆਪਾਂ, ਦੋ ਬਲੌਗ ਪਾਏ ਸੀਗੇ ਵੀ ਜਦੋਂ ਆਪਾਂ ਅਹ, ਗੁਫਾ ਤੋਂ ਥੱਲੇ ਉਤਰਦੇ ਆ ਤੇ ਪੌੜੀਆਂ ਜਦੋਂ ਥੋੜੀਆਂ ਰਹਿ ਜਾਂਦੀਆਂ ਚੌਂਕੀ ਤੋਂ ਪਹਿਲਾਂ, ਹੋਟਲ ਦੇ ਨਾਲੋਂ ਲੈਫਟ ਹੈਂਡ ਥੱਲੇ ਉਤਰਦੇ ਆ ਤੇ ਸਿੱਧੀ ਥੱਲੇ Bauli ਨੂੰ ਅਹ, ਜਾਂਦੀਆਂ ਪੌੜੀਆਂ। ਤੇ ਉਹਦੇ ਮੈਂ ਬਲੌਗ ਦੋ ਪਾਤੇ ਸੀ, ਤਾਂ ਫਿਰ ਉੱਥੇ ਆਪਾਂ ਜ਼ਿਕਰ ਕੀਤਾ ਸੀ ਵੀ ਆਪਾਂ ਅਹ, ਜਦੋਂ ਪੰਡਤ ਜੀ ਸਵੇਰੇ ਤੜਕੇ ਜਾਂਦੇ ਆ ਗਾਗਰ ਲੈ ਕੇ ਜਲ ਲੈਣ, ਤੇ ਉਹ ਜਲ ਦੇ ਨਾਲ ਮਹਾਰਾਜ ਨੂੰ ਉੱਥੇ ਬਾਬਾ ਜੀ ਨੂੰ ਮਤਲਬ ਇਸ ਬਾਬਾ ਜੀ ਦੇ ਇਸ਼ਨਾਨ ਵੀ ਕਰਾਏ ਜਾਂਦੇ ਆ ਤੇ ਜਿਹੜਾ ਰੋਡ ਪ੍ਰਸ਼ਾਦ ਵੀ ਬਣਦਾ ਹੈ ਨਾ। ਤੇ ਅੱਜ ਪੰਡਤ ਉਹਨਾਂ ਨੇ ਤਿੰਨ ਕੁ ਵਜੇ ਆਉਣਾ ਆ ਤੇ ਆਪਾਂ ਰੈਡੀ ਆ, ਆਪਾਂ ਢਾਈ ਵਜੇ ਇੱਥੇ ਪਹੁੰਚ ਗਏ ਆ। ਤੇ ਇਹ ਹੈਗੇ ਆ ਸਾਡੇ ਅੰਕਲ ਜੀ, ਅੰਕਲ ਹੁਸ਼ਿਆਰ ਸਿੰਘ ਜੀ। ਜੈ ਬਾਬਾ ਜੀ ਦੀ।
ਜੈ ਬਾਬੇ ਦੀ।
ਕੀ ਹਾਲ ਚਾਲ ਆ?
ਵਾਹ, ਠੀਕ ਹੈ ਜੀ।
ਮੈਂ ਤੁਹਾਡਾ ਨਾਮ ਬੜਾ ਸੁਣਿਆ ਆ ਵੀ ਦਰਸ਼ਨ ਮੇਰੇ ਦੂਰੋਂ ਦੂਰੋਂ ਹੋਏ ਆ, ਬਾਈ ਫੇਸ ਅੱਜ ਲੱਗ ਪਹਿਲੀ ਵਾਰੀ ਹੋਏ ਆ।
ਹਾਂਜੀ ਹਾਂਜੀ
ਤੇ ਇਹ ਵੀ ਜਾਂਦੇ ਆ ਬਾਬਾ ਜੀ ਦੇ, ਜਿੱਦਾਂ ਜਲ ਲੈਣ ਜਾਂਦੇ ਆ ਤੜਕੇ Bauli ਤੋਂ।
ਹਾਂਜੀ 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 ਹਾਂਜੀ
ਤੁਸੀਂ ਵੀ ਜਾਂਦੇ ਆ ਹਨਾ? ਤੇ ਅੱਜ ਜਾਣਾ ਦੂਸਰੇ ਪੰਡਤ ਜੀ ਨੇ।
ਹਾਂਜੀ, ਦੂਸਰੇ ਜਾਣਾ ਅੱਜ ਬੰਦੇ, ਸ਼ਿਫਟ ਬਾਈ ਸ਼ਿਫਟ, ਕੱਲ ਹੋਰ ਬੰਦਾ ਜਾਣਾ।
ਠੀਕ ਆ ਜੀ। ਕਿੰਨੇ ਸਾਲ ਹੋ ਗਏ ਆ ਸਾਨੂੰ
ਮੈਨੂੰ ਤਾਂ ਵੀਹ ਸਾਲ ਹੋ ਗਏ ਲਗਾਤਾਰ।
ਜਲ ਲੈ ਕੇ ਜਾਂਦੇ ਨੂੰ?
ਹਾਂਜੀ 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 ਹਾਂ ਹਾਂ, ਸਵਾ ਤਿੰਨ ਜੀ।
ਤੜਕੇ ਕਿੰਨੇ ਵਜੇ ਜਾਣਾ ਹੁੰਦਾ? ਡੇਲੀ
ਹਾਂ, ਡੇਲੀ ਜੀ, ਸਵਾ ਤਿੰਨ।
ਸਵਾ ਤਿੰਨ ਜਾਣਾ, ਤੇ ਫਿਰ ਕਿੰਨਾ ਟਾਈਮ ਲੱਗਦਾ ਆਉਣ ਜਾਣ ਚ?
ਹਾਂਜੀ। ਉੱਥੇ ਤਾਂ ਮੈਂ ਇਸ਼ਨਾਨ ਕਰਨਾ ਆਪਣਾ ਤਾਂ।
ਅੱਛਾ, ਪਹਿਲਾਂ ਤੁਸੀਂ ਇਸ਼ਨਾਨ ਕਰਨਾ।
ਹਾਂ ਜੀ, ਅਲੱਗ ਬੌੜੀ ਹੈ ਉੱਥੇ, ਦੋ ਹੈ ਜੀ।
ਅੱਛਾ, ਦੋ ਬੋਲੀਆਂ ਆ।
ਹਾਂ ਜੀ, ਇਸ਼ਨਾਨ ਵਾਲੀ ਅਲੱਗ ਹੈ ਤੇ ਜਲ ਵਾਲੀ ਅਲੱਗ ਹੈ।
ਲਓ ਜੀ, ਇਹ ਵੀ ਸਾਨੂੰ ਅੱਜ ਪਤਾ ਲੱਗਾ ਦੋ ਬੋਲੀਆਂ ਆ ਹਨਾ।
ਹਾਂਜੀ।
ਅਸੀਂ ਇੱਕੋ ਹੀ ਦੇਖੀ ਸੀ ਕਿ ਦੂਜੀ ਦੇ ਅੱਜ ਦਰਸ਼ਨ ਕਰਾਂਗੇ।
ਨਹੀਂ, ਦੋ। ਹਾਂਜੀ ਹਾਂਜੀ, ਉੱਥੇ ਇਸ਼ਨਾਨ ਕਰਕੇ ਤਾਂ ਆਉਣਾ ਫਿਰ ਜੀ, ਤਾਂ ਗਾਗਰ ਭਰਨੀ, ਤਾਂ ਫਿਰ ਗੁਫਾ ਨੂੰ ਚੱਲਣਾ ਜੀ, ਫਿਰ ਗੁਫਾ ਨੂੰ ਚੱਲਣਾ ਜੀ।
ਤੇ ਅੱਛਾ ਜੀ, ਓ ਵੈ ਫੇਰ ਗੁਫਾ ਨੂੰ ਚੱਲਣਾ ਨਾ। ਤੇ ਕਿਆ ਬਾਤ ਆ। ਤੇ ਅੱਜ ਤੁਸੀਂ ਸਾਡੇ ਨਾਲ ਚੱਲੂਗੇ?
ਹਾਂਜੀ, ਅੱਜ ਨਹੀਂ ਜਾਣਾ ਜੀ, ਨਹੀਂ, ਅੱਜ ਨਹੀਂ ਜਾਣਾ, ਦੂਜੇ ਸ਼ਿਫਟ।
ਅੱਜ ਤੁਸੀਂ ਨਹੀਂ ਜਾਣਾ ਨਾ? ਤੇ ਇਹਨਾਂ ਨੇ ਜਿੱਦਾਂ ਬਹੁਤ ਗਾਈਡ ਕੀਤਾ ਮੈਨੂੰ, ਤੇ ਮੈਨੂੰ ਕਹਿੰਦੇ ਸੀਗੇ ਵੀ ਤੁਸੀਂ ਸਵੇਰੇ ਸ਼ੋਪ ਤੇ ਆ ਜਿਓ ਇੱਥੇ, ਤੇ ਮੈਂ ਇੱਥੇ ਹੀ ਆ, ਫਿਰ ਤੁਹਾਨੂੰ ਨਾਲ ਪੰਡਤ ਜੀ ਦੇ ਭੇਜ ਦੇਵਾਂਗੇ। ਤੇ ਬਹੁਤ ਤੁਹਾਡੀ ਮਿਹਰਬਾਨੀ, thank you.
ਜੈ ਬਾਬਾ ਜੀ। ਆ ਗਿਆ ਭਾਈ, ਜਾਓ।
ਚਾਹ ਜਾਵਾਂ?
ਹਾਂਜੀ, ਜਾਓ।
ਆਓ ਜੀ, ਤੇ ਚਾਹ ਪੀਨੇ ਆ ਗਏ। ਤੇ ਗੱਲਾਂ ਕਰਦੇ ਕਰਦੇ ਜਦੋਂ ਦੇਖਿਆ ਤੇ ਪੰਡਤ ਜੀ ਹੁਣੀ ਗਾਗਰ ਲੈ ਕੇ ਚੱਲ ਗਏ। ਜੈ ਬਾਬਾ। ਤੇ ਜੈ ਬਾਬੇ ਦੀ, ਜੈ ਬਾਬੇ ਦੀ। ਤੇ ਇਹ ਜਿਹੜੀਆਂ ਪੌੜੀਆਂ ਜਾਂਦੀਆਂ, ਇਹ ਤਾਂ ਦਿਨੇ ਵੀ ਤੁਹਾਨੂੰ ਮੈਂ ਦਿਖਾਇਆ ਸੀਗਾ ਬਈ ਜਦੋਂ ਕਰਿਆਨੇ ਦੀ ਸ਼ੋਪ ਸੀਗੀ ਜਿਹੜੀ ਨਾ, ਤੇ ਇੱਥੋਂ ਆਪਾਂ ਸਮਾਨ ਲਿਆ ਸੀਗਾ ਥੱਲੇ ਖੰਡ ਪੱਤੀ ਨਾ। ਜੀ ਜੀ, ਜੈ ਬਾਬੇ ਦੀ। ਹਨੇਰਾ ਕਾਫੀ ਹੁੰਦਾ ਹੈ ਨਾ, ਲਾਈਟਾਂ ਵੈਸੇ ਜਗਦੀਆਂ ਰਾਤ ਰਾਹ ਵਾਲੀਆਂ ਪੰਡਿਤ ਜੀ?
ਕਈ ਬੁੱਝੀਆਂ ਵੀ ਹੁੰਦੀਆਂ ਨਾ ਵਿੱਚ।
ਹਾਂ ਹਾਂ ਹਾਂ, ਸਹੀ ਹੈ। ਜੈ ਬਾਬੇ। ਹਨੇਰਾ ਜ਼ਿਆਦਾ ਹੋਣ ਕਰਕੇ ਤੇ ਵੀਡੀਓ ਵੀ ਸ਼ੂਟ ਸਹੀ ਨਹੀਂ ਹੋ ਰਹੀ। ਚਲੋ ਫਿਰ ਵੀ ਕੋਸ਼ਿਸ਼ ਕਰਾਂਗੇ ਜਿੱਥੇ ਜਿੱਥੇ ਲਾਈਟ ਆ ਉੱਥੇ ਉੱਥੇ। ਤੇ ਉਹ ਉੱਪਰ ਗੁਫਾ ਦੀਆਂ ਲਾਈਟਾਂ ਨਾ। ਸੰਗਤ ਪੰਡਿਤ ਜੀ ਗਈ ਹੁੰਦੀ ਥੱਲੇ ਵੀ? ਅਹ ਥੱਲੇ ਆਵਾਜ਼ ਆ ਰਹੀ ਹੈ ਨਾ, ਆਵਾਜ਼ ਆ ਰਹੀ ਹੈ ਜੀ। ਜੈ ਬਾਬੇ ਪੌਣਾ। ਪੰਡਿਤ ਜੀ, ਤੁਹਾਡੀ ਸਪੀਡ ਬਹੁਤ ਆ ਨਾ, ਜਿੱਦਾਂ ਮਤਲਬ ਤੁਸੀਂ ਰੋਜ਼ ਆਉਂਦੇ ਕਰਕੇ ਨਾ ਤੁਹਾਡਾ ਅਭਿਆਸ ਹੋ ਗਿਆ ਹੈ ਨਾ, ਤੇ ਜਿਹੜੇ ਕਦੀ ਕਦੀ ਆਉਣਾ ਉਹਦੇ ਲਈ ਥੋੜਾ ਜਿਹਾ ਔਖਾ ਹੋ ਜਾਂਦਾ ਇੰਨੀ ਸਪੀਡ 'ਚ ਤੁਰਨਾ। ਪਰ ਬਾਬਾ ਜੀ ਦੀ ਕਿਰਪਾ ਆ ਤੁਹਾਡੇ ਨਾਲ ਨਾਲ, ਬਾਕੀ ਉਹਨਾਂ ਦਾ ਆਸ਼ੀਰਵਾਦ ਆ ਜੀ, ਤੇ ਤੁਹਾਡੇ ਬਰਾਬਰ ਚੱਲ ਰਹੇ ਆ, ਤੁਹਾਡੇ ਪਿੱਛੇ ਪਿੱਛੇ, ਪਰ ਸਾਹ ਤਾਂ ਥੋੜਾ ਥੋੜਾ ਚੜਦਾ ਆ ਨਾ। ਕਿੱਦਾਂ ਵਿੱਕੀ ਭਾਜੀ? ਵਿੱਕੀ ਭਾਜੀ ਵੀ ਨਾਲ ਹੀ ਆ, ਪਿੱਛੇ ਪਿੱਛੇ ਆ। ਤੇ ਚਲੋ ਇਹ ਸਬੱਬ ਬਣਿਆ ਅੱਜ ਜੀ, ਬਾਬਾ ਜੀ ਨੇ ਕਿਰਪਾ ਕੀਤੀ ਆ। ਬਹੁਤ ਟਾਈਮ ਦਾ ਸੀਗਾ ਵੀ ਆਪਾਂ ਗਾਗਰ ਵਾਲੀ ਵੀਡੀਓ ਬਣਾਈਏ, ਜਦੋਂ ਤੜਕੇ ਤੁਸੀਂ ਜਲ ਲੈ ਕੇ ਆਉਂਦੇ ਆ ਨਾ, ਤੇ ਬਾਬਾ ਪੌਣਾ ਹਰੀ ਨੇ ਅੱਜ ਉਹ ਕਿਰਪਾ ਕੀਤੀ ਸਾਡੇ ਤੇ। ਕਾਫੀ ਟਾਈਮ ਤੋਂ ਸੀਗਾ ਵੀ ਆਪਾਂ ਸ਼ੂਟ ਕਰਨਾ, ਜਿੱਦਾਂ ਪਿਛਲੇ ਦੋ ਵੀਕਾਂ ਪਹਿਲਾਂ ਵੀ ਆਪਾਂ ਆਏ ਸੀਗੇ, ਗੱਲ ਵੀ ਹੋ ਗਈ ਸੀਗੀ ਤੇ ਪੰਡਤ ਜੀ ਉਹਨਾਂ ਦੇ ਨਾਲ, ਉਹ ਤੜਕੇ ਜਾਗ ਹੀ ਨਹੀਂ ਖੁੱਲੀ। ਜਿੱਦਾਂ ਅੱਜ ਅਸੀਂ ਸਾਰੀ ਰਾਤ ਸੁੱਤੇ ਨਹੀਂ, ਸਾਨੂੰ ਮੈਂ ਕਿਹਾ ਵੀ ਇਦਾਂ ਨਾ ਹੋਵੇ ਸਾਡੀ ਸਵੇਰੇ ਜਾਗ ਨਾ ਖੁੱਲੇ ਨਾ। ਅਸੀਂ ਢਾਈ ਵਜੇ ਆ ਗਏ ਤੇ ਪੰਡਤ ਜੀ ਉਹਨਾਂ ਦੇ ਆਉਣ ਦਾ ਟਾਈਮ ਸੀ ਕੋਈ ਪੌਣੇ ਕੁ ਤਿੰਨ, ਤਿੰਨ ਦਾ ਨਾ, ਪਰ ਪੰਡਤ ਜੀ ਹੁਣੀ ਦੋ ਵੱਜ ਕੇ ਚਾਲੀ ਮਿੰਟ ਤੇ ਆ ਗਏ ਸੀ। ਇਹਦਾ ਮਤਲਬ ਬਾਬਾ ਜੀ ਕਿਤੇ ਨਾ ਕਿਤੇ ਚਾਹੁੰਦੇ ਸੀ ਵੀ ਅੱਜ ਦਾ ਵੀਡੀਓ ਬਾਈ ਸ਼ੂਟ ਹੋਵੇ। ਤੇ ਪੰਡਤ ਜੀ ਨੇ ਦੱਸਿਆ ਸੀ ਵੀ ਭਾਜੀ, ਮੈਂ ਇਹਨਾਂ ਨੂੰ ਪੁੱਛ ਗੱਲ ਕੀਤੀ ਪੰਡਤ ਜੀ ਉਹਨਾਂ ਨਾਲ ਵੀ ਪੰਡਤ ਜੀ ਹੋਰ ਵੀ ਕੋਈ ਸੁਬਾਹ ਅਰਲੀ ਮਾਰਨਿੰਗ ਵੀਡੀਓ ਸ਼ੂਟ ਕਰਨ ਆਇਆ? ਕਹਿੰਦੇ ਨਹੀਂ ਜੀ, ਤੇ ਚਲੋ ਪੌਣਾਹਾਰੀ ਦੀ ਕਿਰਪਾ ਹੈ ਜੀ। ਜਿੱਦਾਂ ਲੋ ਜੀ ਬਾਬਾ ਜੀ ਦੀ ਕਿਰਪਾ ਨਾਲ ਗੱਲਾਂ ਕਰਦੇ ਕਰਦੇ ਕਿਹੜੇ ਵੇਲੇ Bauli ਪਹੁੰਚ ਗਏ ਪਤਾ ਵੀ ਨਹੀਂ ਲੱਗਾ। ਤੇ ਕਰੋ Bauli ਦੇ ਦਰਸ਼ਨ ਜੀ। ਹਨੇਰਾ ਜ਼ਿਆਦਾ ਹੋਣ ਕਰਕੇ ਥੋੜ੍ਹਾ ਵੀਡੀਓ ਜਿਹੀ ਸਹੀ ਬਣ ਨਹੀਂ ਰਹੀ, ਕੋਈ ਗੱਲ ਨਹੀਂ, ਨੈਕਸਟ ਟਾਈਮ ਅਸੀਂ ਪ੍ਰੋਪਰ ਲਾਈਟ ਦਾ ਪ੍ਰਬੰਧ ਕਰਕੇ ਜਾਵਾਂਗੇ ਔਰ ਬਹੁਤ ਵਧੀਆ ਤਰੀਕੇ ਨਾਲ ਵੀਡੀਓ ਸ਼ੂਟ ਕਰਾਂਗੇ ਨਾ। ਹਾਂਜੀ, ਕਰੋ ਦਰਸ਼ਨ ਜੀ। ਇਹ ਆ ਉਹ Bauli ਜਿੱਥੇ ਬਾਬਾ ਜੀ ਦੇ ਇਸ਼ਨਾਨ ਦੇ ਲਈ ਡੇਲੀ ਪੌਣੇ ਤਿੰਨ ਤੋਂ ਤਿੰਨ ਵਜੇ ਤੜਕੇ ਜਲ ਲੈ ਕੇ ਆਇਆ ਜਾਂਦਾ ਹੈ। ਪੰਡਿਤ ਜੀ ਡੇਲੀ ਲੈਣ ਆਉਂਦੇ ਆ। ਤੇ ਇਹਦੇ ਅੰਦਰ Bauli ਨੂੰ ਜਾਲੀ ਵਾਲਾ ਕੁੰਡਾ ਲਾਇਆ ਹੋਇਆ, ਜਾਲੀ ਲਾਈ ਹੋਈ ਆ ਵੀ ਅੰਦਰ ਕੋਈ ਜਾਵੇ ਨਾ, ਕੋਈ ਜਾਨਵਰ ਨਾ ਜਾਵੇ। Bauli ਚੋਂ ਗਾਗਰ ਭਰ ਕੇ ਉਸ ਤੋਂ ਬਾਅਦ ਗੁਰੂ ਦੱਤਾਤਰਾ ਜੀ ਦੀ ਮੂਰਤੀ ਸਥਾਪਿਤ ਕੀਤੀ ਹੈ ਅੰਦਰ, ਬਾਬਾ ਪੌਣਾਹਾਰੀ ਜੀ ਦੀ ਕੀਤੀ, ਇਹਨਾਂ ਨੂੰ ਇਸ਼ਨਾਨ ਕਰਾਏ ਜਾਂਦੇ ਹਨ ਮੂਰਤੀਆਂ ਨੂੰ ਇੱਥੇ। ਤੇ ਉਸ ਤੋਂ ਬਾਅਦ ਫਿਰ ਗਾਗਰ ਲੈ ਕੇ ਗੁਫਾ ਵੱਲ ਨੂੰ ਰਵਾਨਗੀ ਕੀਤੀ ਜਾਂਦੀ ਹੈ ਨਾ। ਤੇ ਤੁਸੀਂ ਦੇਖੋ ਇਹ ਗਾਗਰ ਭਰ ਲਈ ਆ Bauli ਦੇ ਵਿੱਚੋਂ, ਗੋ- Bauli ਦੇ ਵਿੱਚੋਂ ਗਾਗਰ ਭਰ ਕੇ ਪੰਡਿਤ ਜੀ ਉਹਨਾਂ ਨੇ ਬਾਹਰ ਰੱਖ ਦਿੱਤੀ ਆ। ਹਾਂਜੀ, ਤੇ ਇਸ ਤੋਂ ਬਾਅਦ ਫਿਰ ਇਹਨਾਂ ਨੇ Bauli ਦੇ ਵਿੱਚੋਂ ਜਲ ਲੈ ਕੇ ਇਸ਼ਨਾਨ ਕਰਾਉਣਾ ਹੈ ਨਾ ਜੀ।
ਮੈਂ ਪਾ ਦੋਂਦਾ ਪਾਣੀ।
ਤੇ ਇਹ ਡੇਲੀ ਦੀ ਰੂਟੀਨ ਆ, ਹਰ ਰੋਜ਼ ਤੜਕੇ ਪੌਣੇ ਤਿੰਨ ਤੋਂ ਤਿੰਨ ਵਜੇ।
ਅੱਛਾ।
ਤੇ ਇਹ ਗੁਰੂ ਦੱਤਾਤਰਾ ਜੀ ਦੀ ਮੂਰਤੀ ਸਥਾਪਿਤ ਹੋਈ ਆ, ਮੂਰਤੀ ਸਥਾਪਨਾ ਹੋਈ ਆ ਤੇ ਇਹਨਾਂ ਦੀ ਇਹਨਾਂ ਨੂੰ ਇਸ਼ਨਾਨ ਕਰਾਏ ਜਾਂਦੇ ਆ। ਤੇ ਇਸ਼ਨਾਨ ਕਰਾਉਣ ਤੋਂ ਬਾਅਦ ਫਿਰ ਇਹਨਾਂ ਦੇ ਚਰਨ ਸਪਰਸ਼ ਕਰਕੇ ਇਹਨਾਂ ਦੇ ਬਿਲਕੁਲ ਸਾਹਮਣੇ ਦੂਸਰੀ ਸਾਈਡ ਸ਼ਿਵਜੀ ਮਹਾਰਾਜ ਜੀ ਦੀ ਮੂਰਤੀ ਸਥਾਪਿਤ ਹੋਈ ਹੈ ਤੇ ਉਹਨਾਂ ਨੂੰ ਵੀ ਇਸ਼ਨਾਨ ਕਰਾਏ ਜਾਂਦੇ ਹਨ। ਤੇ Bauli ਦੇ ਬਿਲਕੁਲ ਸਾਹਮਣੇ ਦੂਸਰੇ ਪਾਸੇ ਕੰਧ ਵਾਲੀ ਸਾਈਡ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਿਤ ਹੋਈ ਆ ਤੇ ਉਹ Bauli ਦੇ ਬਿਲਕੁਲ ਦੂਸਰੀ ਸਾਈਡ ਆ, ਉਹ ਸਾਹਮਣੇ।
ਡੇਲੀ ਦਿਹਾੜੀ ਡਿਊਟੀ ਹੈ ਵੀਰੇ?
ਹਾਂਜੀ, ਤੇ ਇੱਥੋਂ ਇਸ਼ਨਾਨ ਛਿੱਟਿਆ ਦਿੱਤਾ ਜਾਂਦਾ ਹੈ ਦੂਰ, ਕਿਉਂਕਿ ਉਹ Bauli ਦੇ ਦੂਜੇ ਪਾਸੇ ਆ, ਪਾਣੀ ਦੇ ਦੂਸਰੇ ਪਾਸੇ, ਉੱਧਰ ਜਾਇਆ ਨਹੀਂ ਜਾ ਸਕਦਾ ਨਾ। ਤੇ
ਅੱਛਾ।
ਹਾਂਜੀ।
ਕੁਛ ਟਹਿਣੀ ਤੁਹਾਂ ਹੀ ਕਰਦੇ ਹੈ ਨਾ?
ਹਾਂਜੀ।
ਡੇਲੀ ਬਿਨਾਂ ਨਾਗਾ ਡੇਲੀ ਆਉਣਾ ਤਿੰਨ ਵਜੇ।
ਹੂੰ।
ਹਾਂਜੀ।
ਚਲੋ ਬਾਬੇ ਦੀ ਸੇਵਾ ਹੋਵੇ।
ਭਾਗਾਂ ਵਾਲੇ ਆ ਜੀ, ਭਾਗਾਂ ਵਾਲੇ ਆ ਜੀ।
ਹੈ ਭਾਗਾਂ।
ਜੈ ਬਾਬੇ ਦੀ।
ਚੁੱਟਦੇ ਵੀ ਵੀਰੇ ਜੀ ਗੋੜੀਏ, ਚੁੱਟਦੇ ਵੀ
ਤੁਰਨਾ ਸ਼ੁਰੂ ਕਰਾਂ।
ਸਾਫ਼ ਸੂਫ ਕਰਦੇ ਹੋਣੇ।
ਭਾਜੀ ਬਹੁਤ
ਹਾਂਜੀ,
ਬਾਬਾ ਇੱਥੇ ਰਹਿੰਦਾ।
ਹੈਂ?
ਬਾਬਾ ਰਹਿੰਦਾ ਇੱਥੇ ਅੰਦਰ।
ਅੱਛਾ।
ਬਾਬਾ ਜੀ ਰਹਿੰਦੇ ਆ।
ਹਾਂਜੀ।
ਹਾਂ,
ਉਹ ਸਾਫ਼ ਸਫਾਈ ਰੱਖਦੇ ਇੱਥੇ।
ਅੱਛਾ।
ਗੋਲੀ ਦੇ ਨਹੀਂ ਦਿੰਦੇ ਭਰਨਾ ਪਾਣੀ।
ਅੱਛਾ।
ਹੂੰ।
ਤੇ ਭਾਜੀ ਦੂਜੀ ਜਿਹੜੀ Bauli ਉਹ ਕਿੱਥੇ ਹੈ ਇੱਥੇ?
ਇਹ ਨਾਲ ਹੀ ਇੱਥੇ ਹੋਈ।
ਅੱਛਾ ਜੀ, ਅੱਛਾ ਜੀ, ਯਾਨੀ ਹੁਣ ਤੁਸੀਂ ਇਹ Bauli ਲੈ ਕੇ ਚੱਲ ਪੈਣਾ ਇੱਥੋਂ।
ਹਾਂ। ਹਾਂਜੀ।
ਠੀਕ ਹੈ ਜੀ, ਚਲੋ ਆਪਾਂ ਤੁਹਾਡੇ ਨਾਲ ਹੀ ਚੱਲ ਪਈਏ ਹੁਣ।
ਜੀ।
ਮੇਰਾ ਭਾਜੀ YouTube ਤੇ ਚੈਨਲ ਆ Great Telecast, ਬਾਬਾ ਜੀ ਦੀਆਂ ਵੀਡੀਓ ਹੁੰਦੀਆਂ ਸਾਰੀਆਂ।
ਅੱਛਾ। Great Telecast.
Yes ਭਾਜੀ, ਮਾੜਾ ਜਿਹਾ ਹੱਥ ਤੇ ਪਾਣੀ ਪਾ ਦੋਗੇ ਇੱਧਰੋਂ?
ਹੋਰ ਹੋਰ।
ਮੈਂ ਭਾਜੀ ਦੇ ਨਾਲ ਨਾਲ ਹੀ ਜਾਣਾ, ਭਾਜੀ ਦੀ ਸਪੀਡ ਬਹੁਤ ਆ।
ਭਾਈ।
ਭਾਈ ਫਿਰ ਪਹਾੜੀ ਬੰਦਾ।
ਅਰੇ ਨਹੀਂ, ਕੋਈ ਚੱਕਰ ਨਹੀਂ, ਮੈਂ ਪਿੱਛੇ ਰਹਿ ਜਾਣਾ ਨਾ, ਫਿਰ ਫੇਸ ਨਹੀਂ ਹੋਣਾ। ਜੈ ਬਾਬਾ ਜੀ ਦੀ। ਭਾਈ, ਤੁਹਾਡਾ ਨਾਮ ਕੀ ਆ?
ਮੰਗਲ ਸਿੰਘ।
ਮੰਗਲ ਸਿੰਘ ਨਾ। ਤੇ ਜਿੱਦਾਂ ਤੁਸੀਂ ਦੇਖ ਲਿਆ, ਇਹ ਤਾਂ ਸਲਿੱਪਰੀ ਜਿਹੀ ਆ ਮਾੜੀ ਜਿਹੀ।
ਉਹ ਕੋ ਬਾਤ ਨਹੀਂ।
ਅੱਛਾ, ਠੀਕ ਹੈ ਜੀ। ਤੇ ਜੈ ਬਾਬਾ ਜੀ ਦੀ, ਜੈ ਮੇਰੇ ਪੌਣਾ ਹਰੀ ਦੀ। ਹਾਂਜੀ, ਹੋਰ ਹੋਰ ਲੈ ਭਾਜੀ, ਆਹ ਮੈਨੂੰ ਦੇ ਦਿਓ, ਮੋਬਾਈਲ ਦੇ ਦਿਓ, ਮੋਬਾਈਲ ਦੇ ਦਿਓ। ਜੈ ਮੇਰੇ ਪੌਣਾ ਹਰੀ ਦੀ, ਜੈ ਪੌਣਾ ਹਰੀ। ਜਿਹੜੀ ਜਿਹੜੀ ਸੰਗਤ ਇਸ ਜਗ੍ਹਾ ਤੇ Bauli ਤੇ ਦਰਸ਼ਨ ਕੀਤੇ ਹੋਏ ਜਿਨ੍ਹਾਂ ਨੇ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਹਨਾ। ਤੇ ਜਿਹੜੇ ਨਹੀਂ ਆਏ ਉਹ ਵੀ ਦੱਸਿਓ, ਜਿਨ੍ਹਾਂ ਨੇ ਫਸਟ ਟਾਈਮ ਦੇਖੇ ਆ। ਤੇ ਜਿਹੜਾ ਨੇ ਗਾਗਰ ਲੈਣ ਜਦੋਂ ਸਵੇਰੇ ਪੰਡਿਤ ਜੀ ਜਾਂਦੇ ਆ ਉਹ ਦਰਸ਼ਨ ਕੀਤੇ ਹੋਏ, ਉਹ ਵੀ ਕਮੈਂਟ ਬਾਕਸ ਵਿੱਚ ਦੱਸਿਓ। ਤੇ ਜਿਨ੍ਹਾਂ ਨੇ ਪਹਿਲੀ ਵਾਰੀ ਦੇ- ਦੇਖੇ ਆ, ਦਰਸ਼ਨ ਕੀਤੇ, ਉਹ ਵੀ ਜ਼ਰੂਰ ਦੱਸਿਓ।
ਬਹੁਤ ਤੇਜ਼ ਆਏ ਮੈਂ ਤਾਂ। ਮੈਂ ਜੈ ਬਾਬਾ ਜੀ, ਜੈ ਬਾਬਾ ਜੀ ਕਰਦਾ ਹੀ ਆ ਗਿਆ।
ਨਹੀਂ, ਇਹਨਾਂ ਦੀ ਇਹਨਾਂ ਦੀ ਡੇਲੀ ਦੀ ਰੂਟੀਨ ਆ ਨਾ ਭਾਜੀ। ਇਹ ਬਾਬਾ ਜੀ ਦੀ ਕਿਰਪਾ ਆ, ਉਹਦੀ ਕਿਰਪਾ ਤੋਂ ਬਿਨਾਂ ਨਹੀਂ। ਕੀ ਬਾਤ ਹੈ। ਪੰਡਿਤ ਜੀ, ਹੁਣ ਤੁਸੀਂ ਇਹਦਾ ਫਿਰ ਰੋਡ ਪ੍ਰਸ਼ਾਦ ਬਣਾਉਣਾ ਜਾ ਕੇ, ਤੇ ਅਸੀਂ ਤੁਹਾਡੇ ਕੋਲ ਆ ਸਕਦੇ ਹਾਂ, ਉੱਥੇ ਦਿਖਾ ਸਕਦੇ ਕਿ ਨਹੀਂ?
ਹਾਂਜੀ।
ਚਲੋ ਮੈਂ ਕਹਿੰਦਾ ਆ ਬਹੁਤ ਵਧੀਆ ਵੀ ਤੁਸੀਂ ਸਾਨੂੰ ਆਹ ਸ਼ੂਟ ਹੋ ਗਿਆ ਸਾਡਾ ਨਾ। ਤੁਸੀਂ ਦੇਖਿਓ ਜਾ ਕੇ, ਬਹੁਤ ਵਧੀਆ ਬਾਬਾ ਜੀ ਦੀਆਂ ਵੀਡੀਓ ਪਾਈਆਂ ਆ। ਹਾਂਜੀ, ਗੁਜਰਾਤ ਜਾ ਕੇ ਆਇਆ ਸੀਗਾ ਜੀ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਆ। ਹਾਂਜੀ, ਤੇ ਇਹ ਸਾਡੇ ਵਿੱਕੀ ਭਾਜੀ। ਵਿੱਕੀ ਭਾਜੀ, ਕਿੱਦਾਂ?
ਠੀਕ ਹੈ, ਜੈ ਬਾਬੇ ਦੀ।
ਠੀਕ ਆ, ਜੈ ਬਾਬੇ ਦੀ। ਤੇ ਹਨੇਰੇ 'ਚ ਇਹ ਚਿਹਰੇ ਇਦਾਂ ਹੀ ਦੱਸਣੇ ਆ। ਤੇ ਭਾਜੀ ਦਾ ਵੀ ਅੱਜ ਹੱਠ ਸੀਗਾ ਵੀ ਅੱਜ ਜਾਣਾ ਅਸੀਂ ਪੰਡਤ ਜੀ ਨਾਲ, ਜਿਹੜੇ ਗਾਗਰ 'ਚ ਜਲ ਲੈ ਕੇ ਆਉਂਦੇ ਬਾਬਾ ਜੀ ਦੇ ਇਸ਼ਨਾਨ ਕਰਾਉਣ ਲਈ ਨਾ। ਪੰਡਤ ਜੀ, ਅੱਗੇ ਵੀ ਸਵੇਰੇ ਕੋਈ ਆਇਆ ਤੁਹਾਡੇ ਨਾਲ ਇਦਾਂ ਵੀਡੀਓ ਬਣਾਉਣ ਲਈ? ਨਹੀਂ ਆਇਆ। ਚਲੋ, ਵਾਹ ਜੀ ਵਾਹ। ਤੇ ਪੰਡਤ ਜੀ ਉਹਨਾਂ ਨੂੰ, ਪੰਡਤ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਸੇਵਾ ਕਰਦਿਆਂ ਨੂੰ?
ਕਿਉਂ ਕਰਦੇ ਨੂੰ।
ਅੱਛਾ ਜੀ, ਅੱਛਾ ਜੀ, ਵੈਰੀ ਗੁੱਡ, ਕੀ ਬਾਤ। ਡੇਲੀ ਤੜਕੇ ਉੱਠਣਾ ਦੋ ਢਾਈ ਵਜੇ ਬਹੁਤ ਮਾਇਨੇ ਰੱਖਦਾ ਜੀ।
ਬਾਬਾ ਜੀ ਕੀ ਮੌਜ ਹੈ।
ਜੀ ਜੀ ਜੀ। ਇੱਧਰ ਲਾਈਟਾਂ ਦਾ ਪ੍ਰਬੰਧ ਚਾਹੀਦਾ ਪੰਡਤ ਜੀ, ਦੋ ਚਾਰ ਚਾਹੀਦੀਆਂ ਹੋਰ, ਜਿੱਦਾਂ ਤੁਸੀਂ ਤੜਕੇ ਆਉਂਦੇ ਆ ਨਾ। ਤੇ ਜੈ। ਤੇ ਪੰਡਿਤ ਜੀ ਨੇ ਦੱਸਿਆ ਜਿੱਦਾਂ ਕਿ ਹੋਰ ਕੋਈ ਤੜਕੇ ਸ਼ੂਟ ਕਰਨ ਨਹੀਂ ਆਇਆ। ਤੇ ਇਹ ਸਾਡੇ ਵਿੱਕੀ ਭਾਜੀ, ਇਹਨਾਂ ਦੀ ਵੀ ਬਹੁਤ ਅੱਜ ਕਠਿਨ ਤਪੱਸਿਆ ਕਹਿ ਲਓ।
ਚਲੋ ਜੀ ਬਾਬਾ ਜੀ।
ਹਾਂਜੀ, ਇਹ ਪੌਣਾ ਹਰੀ ਦੀ ਕਿਰਪਾ ਆ, ਉਹਦੀ ਮੌਜ ਆ, ਉਹਦੀ ਮੌਜ ਤੋਂ ਬਿਨਾਂ ਨਹੀਂ ਅਸੀਂ ਕਰ ਸਕਦੇ।
ਉਹਦੇ ਮੌਤ ਤੇ ਬਗੈਰ ਕੁਛ ਨਹੀਂ ਹੋ।
ਹਾਂਜੀ, ਬਹੁਤ ਵਧੀਆ ਜੀ, ਵਾਹ ਜੀ ਵਾਹ। ਦੇਖ ਲਓ, ਆ ਗਏ ਅਸੀਂ ਵਿੱਕੀ ਭਾਜੀ, ਪੰਡਿਤ ਜੀ ਉਹਨਾਂ ਦੇ ਨਾਲ ਦੀ ਫਟਾਫਟ ਚੜਿਆ ਆ।
ਬਾਬਾ ਜੀ, ਬਾਬਾ ਜੀ ਕੀ ਮੌਜ ਹੈ।
ਬਾਬਾ ਜੀ ਕੀ ਮੌਜ ਆ ਭਾਜੀ।
ਹਾਂ।
ਦੇਖ ਲਓ, ਗੁਫਾ ਤੋਂ ਲੈ ਕੇ ਕਿੰਨੀਆਂ ਪੌੜੀਆਂ ਆ Bauli ਤੱਕ, ਨੌਨ ਸਟਾਪ, ਕਿਤੇ ਨਹੀਂ ਰੁਕੇ ਪੰਡਤ ਜੀ। ਔਰ ਅਸੀਂ ਵੀ ਵੀਡੀਓ ਸ਼ੂਟ ਕਰਨਾ ਸੀ, ਬਾਬਾ ਪੌਣਾ ਹਰੀ ਜੀ ਐਸੀ ਕਿਰਪਾ ਮਹਾਰਾਜ ਦੀ ਵੀ ਨੌਨ ਸਟਾਪ ਗਏ ਪੰਡਤ ਜੀ ਨਾਲ ਤੇ ਵਾਪਸੀ ਵੀ। ਸਾਹ ਬਹੁਤ ਫੁੱਲ ਰਿਹਾ ਸੀ, ਬਹੁਤ ਚੜ੍ਹ ਰਿਹਾ ਸੀ, ਕਿਉਂਕਿ ਪੌੜੇ ਬਿਨਾਂ ਰੁਕੇ ਚੜ੍ਹਨੇ ਸੀ, ਨਾਲ ਨਾਲ ਬੋਲਣਾ ਵੀ ਸੀ। ਤੇ ਉਸ ਪੌਣਾ ਹਰੀ ਦੀ ਕਿਰਪਾ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਸ਼ੂਟ ਹੋ ਰਿਹਾ ਆ।
ਹੋਰ ਜੈ ਬਾਬੇ ਦੀ। ਪੰਡਿਤ ਜੀ, ਇਹ ਜਿਹੜੀ ਪਰੰਪਰਾ ਆ ਇਹ ਸ਼ੁਰੂ ਤੋਂ ਚਲਤੀ ਆ ਰਹੀ ਹੈ, स्टार्टिंग से ना, जब से बाबा जी का मंदिर बना है। ਓਕੇ ਜੀ। ਆਹੇ ਰਹਿ ਗਈਆਂ ਭਾਜੀ। ਹਾਂ, ਉੱਥੇ ਅੰਕਲ ਤਾਂ ਆ ਜਾਓ, ਆ ਜਾਓ। ਜੈ ਬਾਬੇ ਦੀ, ਜੈ ਬਾਬੇ ਦੀ। ਇਹ ਮੇਰੇ ਪੌਣਾ ਹਰੀ ਸਿੱਧ ਜੋਗੀ। ਤੇ ਲੋ ਜੀ, ਅਸੀਂ ਪੰਡਤ ਜੀ ਦੇ ਨਾਲ ਜਾ ਕੇ ਗਾਗਰ ਭਰ ਕੇ ਆ ਗਏ। ਤੇ ਹਾਂ, ਤੇ ਸਾਡਾ ਇੱਕ ਸਾਥੀ ਇਹਦੇ ਥੱਲੇ ਪੌੜੀਆਂ 'ਚ ਬੈ- ਬੈਠਾ ਆ।
ਕੋਈ ਨਹੀਂ, ਦਮ ਟੁੱਟ ਗਿਆ ਜਰਾ ਕਰਦੇ ਇੱਥੇ ਨੇ।
ਹਾਂਜੀ ਹਾਂਜੀ, ਵਾਹ ਜੀ ਵਾਹ। ਲਓ ਜੀ, ਇਹ ਆ ਗਿਆ ਆਪਣਾ ਰੋਡ, ਪੌੜੀਆਂ। ਜੈ ਬਾਬਾ ਜੀ, ਜੈ ਬਾਬਾ ਜੀ। ਤੇ ਮੰਗਲ ਸਿੰਘ ਜੀ ਨਾ, ਵਾਹ ਜੀ ਵਾਹ, ਕਿਰਪਾ ਪੌਣਾ ਹਰੀ ਦੀ ਪੂਰੀ ਪੂਰੀ ਇਹਨਾਂ ਤੇ।
ਸਾਡੇ ਸਾਹ ਨਾਲ ਸਾਹ ਨਹੀਂ ਰਲਦੇ ਤੇ ਤਾਂ ਪੰਡਤ ਜੀ ਦੇਖਿਓ ਮੁਸਕਰਾਉਂਦੇ ਹੋਏ ਤੁਰ ਰਹੇ ਆ।
ਠੀਕ
ਤੇ ਜਿਹੜਾ ਇਹ ਜਲ ਲੈ ਕੇ ਆਏ ਆ ਗਾਗਰ ਦੇ ਵਿੱਚ, ਇਹਦੇ ਨਾਲ ਰੋਟ ਪ੍ਰਸ਼ਾਦ ਬਣਨਾ ਗੁਫਾ ਤੇ, ਤੇ ਬਾਬਾ ਜੀ ਨੂੰ ਇਸ਼ਨਾਨ ਕਰਾਉਂਦੇ ਨਾ ਜੀ।
ਜੀ ਜੀ
ਤੇ ਇਹ ਡਿਊਟੀ ਲੱਗੀ ਹੈ ਇਹਨਾਂ ਦੇ ਜੁੰਮੇ।
ਹਾਂ ਜੀ।
ਮੰਗਲ ਸਿੰਘ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਜੈ ਜੈ।
ਜੈ ਕਰਾ ਬਾਬਾ ਬਾਲਕ ਨਾਥ ਜੀ।
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਤੇ ਇਹ ਆਪਣੇ ਮੰਗਲ ਸਿੰਘ ਜੀ ਪੰਡਤ, ਤੇ ਕੋਸ਼ਿਸ਼ ਕੀਤੀ ਆ ਤੁਹਾਨੂੰ ਹਨੇਰੇ ਦੇ ਵਿੱਚ ਵੀ ਫੁੱਲ ਵੀਡੀਓ ਸ਼ੂਟ ਕਰਨ ਦੀ। ਬਈ ਪੰਡਤ ਜੀ ਹੁਣੀ ਜਿੱਦਾਂ ਅਹ, ਪੌਣੇ ਤਿੰਨ ਵਜੇ ਜਾਂਦੇ ਆ ਨਾ, ਤੇ ਫਿਰ ਜਲ ਲੈ ਕੇ ਆਉਂਦੇ ਆ ਗਾਗਰ 'ਚ। ਜਲ ਲਿਆ ਕੇ ਤੇ ਫਿਰ ਬਾਬਾ ਜੀ ਨੂੰ ਇਸ਼ਨਾਨ ਕਰਾਏ ਜਾਂਦੇ ਆ, ਤੇ ਉਸ ਤੋਂ ਬਾਅਦ ਰੋਟ ਪ੍ਰਸ਼ਾਦ ਬਣਾਇਆ ਜਾਂਦਾ ਨਾ ਉਸੇ ਜਲ ਚੋਂ। ਤੇ ਉਹ ਪੰਡਤ ਜੀ ਹੁਣੀ ਪਹੁੰਚ ਗਏ ਆ ਅੱਗੇ, ਤੇ ਬਹੁਤ ਸਪੀਡ ਆ ਜੀ ਇਹਨਾਂ ਦੀ। ਤੇ ਜੈ ਬਾਬਾ ਜੀ ਦੀ। ਤੇ ਮ- ਮੰਗਲ ਸਿੰਘ ਜੀ। ਤੇ ਲਓ ਜੀ, ਕਹਿੰਦੇ ਕਿਰਪਾ ਹੋ ਗਈ ਬਾਬਾ ਜੀ ਦੀ। ਕਹਿੰਦੇ ਵੀ ਜਿੱਥੇ ਭੋਗ ਲੱਗਦਾ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਏ ਜਾਣਗੇ, ਹਨਾ। ਵਾਹ ਜੀ ਵਾਹ, ਕਿਰਪਾ, ਜੈ ਬਾਬੇ ਦੀ। ਤੇ ਬਾਬਾ ਜੀ ਅੱਗੇ ਅਰਜ਼ ਕੀਤੀ ਆ, ਅਰਦਾਸ ਕੀਤੀ ਆ ਵੀ ਪੌਣਾਹਾਰੀ ਜਿੱਥੇ ਤੁਹਾਡੇ ਭੋਗ ਤਿਆਰ ਕੀਤੇ ਜਾਂਦੇ ਆ, ਰੋਟ ਪ੍ਰਸ਼ਾਦ ਤਿਆਰ ਕੀਤਾ ਜਾਂਦਾ, ਵੀ ਸੰਗਤਾਂ ਨੂੰ ਉਹਦਾ ਦਰਸ਼ਨ ਕਰਵਾਇਆ ਜਾਵੇ, ਕਿਉਂਕਿ ਤੁਹਾਡੇ ਜਿਹੜੀ ਸੰਗਤ ਆ ਕੈਨੇਡਾ, ਅਮਰੀਕਾ, ਇੰਗਲੈਂਡ, ਇਟਲੀ 'ਚ ਬੈਠੀ ਆ, ਯੂਰਪ 'ਚ ਬੈਠੀ ਆ, ਵਰਲਡ ਦੇ ਕੋਨੇ-ਕੋਨੇ 'ਚ ਬੈਠੀ ਆ, ਜਿਨ੍ਹਾਂ ਵਿੱਚੋਂ ਸਾਡੇ ਬਿੱਲਾ ਭਾਜੀ, ਰਿੱਕੀ ਭਾਜੀ, ਹਰਜਿੰਦਰ ਭਾਜੀ ਤੇ ਬਹੁਤ ਨਾਮ ਆ, ਤੀਰਥ ਜੀ, ਬੜੇ ਨਾਮ ਆ ਜਿਹੜੇ ਬਾਹਰ ਬੈਠੇ ਆ, ਹਰ ਰੋਜ਼ ਬਾਬਾ ਜੀ ਦਾ ਬਲੌਗ ਉਡੀਕਦੇ ਆ ਬੜੀ ਬੇਸਬਰੀ ਦੇ ਨਾਲ। ਇਹ ਤੁਹਾਡਾ ਪਿਆਰ ਆ ਯਾਰੋ, ਭੈਣੋ ਭਰਾਵੋ, ਜਿਹੜਾ ਮੈਨੂੰ ਬੂਸਟ ਕਰਦਾ, ਸਾਰੀ ਸਾਰੀ ਰਾਤ ਸੌਣ ਨਹੀਂ ਦਿੰਦਾ, ਹਨਾ। ਔਰ ਬਾਬਾ ਜੀ ਦੀ ਕਹਿ ਲਓ ਵੀ ਕਿਰਪਾ ਆ ਪੌਣਾ ਹਰੀ ਦੀ ਵੀ ਉਹ ਸੇਵਾ ਲਾਈਓ ਆ ਤੇ ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਕੋਸ਼ਿਸ਼ ਕਰਾਂਗੇ ਵੀ ਬਾਖੂਬੀ ਨਿਭਾਈ ਜਾਈਏ, ਹਨਾ। ਜੈ ਬਾਬਾ ਜੀ ਦੀ, ਜੈ ਪੌਣਾ ਹਰੀ ਦੀ, ਜੈ ਬਾਬੇ। ਬੋਲ ਸੱਚੇ ਦਰਬਾਰ ਕੀ ਜੈ। ਹਾਂ, ਵਾਹ ਜੀ ਵਾਹ, ਦੇਖੋ ਪੌਣਾ ਹਰੀ ਦੀ ਕਿਰਪਾ ਅਪਰੰਪਾਰ। ਪੰਡਤ ਜੀ
ਜੈ ਬਾਬੇ
ਜੈ ਬਾਬਾ ਜੀ ਦੀ ਜੀ। ਤੇ ਮੈਨੂੰ ਨਹੀਂ ਲੱਗਦਾ ਬਹੁਤ ਸੰਗਤਾਂ ਨੂੰ ਇਹ ਗੱਲ ਪਤਾ ਹੋਏਗੀ ਕਿ Bauli ਦੇ ਵਿੱਚੋਂ ਸਵੇਰੇ ਜਲ ਲੈ ਕੇ ਆਇਆ ਜਾਂਦਾ ਆ, ਪਵਿੱਤਰ Bauli ਆ। ਤੇ ਉੱਥੇ ਪਵਿੱਤਰ ਬਾਬਾ ਜੀ ਦੀ ਇੱਕ ਗੁਫਾ ਵੀ ਆ ਤੇ ਉੱਥੋਂ ਜਲ ਲੈ ਕੇ ਆਉਂਦੇ ਆ ਮੰਗਲ ਜੀ ਰੋਜ਼ ਤੜਕੇ ਤਿੰਨ ਵਜੇ, ਤੇ ਉਹਦੇ ਨਾਲ ਬਾਬਾ ਜੀ ਦੇ ਭੋਗ ਲਗਾਏ ਜਾਂਦੇ ਆ ਤੇ ਉਹਨਾਂ ਨੂੰ ਇਸ਼ਨਾਨ ਕਰਾਏ ਜਾਂਦੇ ਆ।
ਜੀ ਜੀ
ਤੇ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਸ਼ੂਟ ਕਰਨ ਦੀ ਔਰ ਤੁਹਾਡੇ ਤੱਕ ਪਹੁੰਚਾਉਣ ਦੀ। ਤੇ ਨੋ ਸਟਾਪ ਪੰਡਤ ਜੀ ਹੁਣੀ ਇੱਕ ਜਗ੍ਹਾ ਨਹੀਂ ਰੁਕੇ ਤੇ ਬਾਬਾ ਦੀ ਐਸੀ ਕਿਰਪਾ, ਸਾਹ ਤਾਂ ਜ਼ਰੂਰ ਚੜਿਆ ਪਰ ਬਾਬਾ ਜੀ ਨੇ ਕਦਮ ਰੁਕਣ ਨਹੀਂ ਦਿੱਤੇ। ਤੇ ਵੀ ਇਹਦਾ ਮਤਲਬ ਬਾਬਾ ਜੀ ਵੀ ਚਾਹੁੰਦੇ ਆ ਵੀ ਇਹ ਬਲੌਗ ਬਣ ਕੇ ਸੰਗਤਾਂ ਸਾਹਮਣੇ ਆਵੇ। ਜੈ ਬਾਬਾ ਜੀ ਦੀ, ਜੈ ਪੌਣਾਹਾਰੀ ਦੀ। ਹਾਂ, ਜੈ ਤੇ ਜੈ ਪੌਣਾਹਾਰੀ ਦੀ। ਤੇ ਇਹ ਬੈਕ ਸਾਈਡ ਤੋਂ ਜਾ ਰਹੇ ਹਾਂ ਆਪਾਂ, ਜੋੜੇ ਉਤਾਰ ਲਏ ਆਪਾਂ, ਕੱਚ ਨਾ ਹੋਵੇ। ਚਲੋ ਬਾਬਾ ਜੀ ਦੀ ਕਿਰਪਾ ਹੁਣ ਤਾਂ ਪੌਣਾਹਾਰੀ ਦੀ। ਖੋਲਾਂ ਜੀ ਮੈਂ, ਲਿਆਓ ਜੀ। ਇਹ ਸਿੱਧੀ ਜੋਗੀ। ਲਓ ਜੀ, ਵਾਹ, ਜੈ ਮੇਰੇ ਪੌਣਾਹਾਰੀ ਦੀ, ਜੈ ਹੋ, ਕੀ ਬਾਤ ਹੈ। ਜੈ ਬਾਬਾ ਜੀ ਦੇ। ਕਰੋ ਦਰਸ਼ਨ ਪੰਡਿਤ ਜੀ। ਧੰਨ ਜੀ ਤੁਸੀਂ, ਮਹਾਰਾਜ ਦੀ ਬਹੁਤ ਕਿਰਪਾ ਤੁਹਾਡੇ ਤੇ। ਚਿਹਰੇ ਦਾ ਨੂਰ ਦੱਸਦਾ ਪਿਆ ਜੀ ਤੁਹਾਡਾ। Thank you. ਇੱਥੇ ਬਣਾਉਣਾ ਤੁਸੀਂ ਰੋਡ ਪ੍ਰਸ਼ਾਦ?
ਹੋਰ ਉੱਪਰ ਜਾ ਕੇ ਆਵਾਂਗੇ।
ਜਾਣੀ ਸਾਡੀ ਐਂਟਰੀ ਇੱਥੇ ਤੱਕ ਹੈ, ਅਸੀਂ ਇੱਥੇ ਤੱਕ ਹੀ ਆ ਸਕਦੇ ਹਾਂ।
ਬਾਕੀ ਤੁਸੀਂ ਅੱਗੇ।
ਕੋਈ ਗੱਲ ਨਹੀਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪੰਡਿਤ ਜੀ। ਯਾਨੀ ਬਹੁਤ ਇਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ, ਸਪੋਰਟ ਕੀਤੀ ਹੈ। ਕਹਿੰਦੇ ਵੀ ਠੀਕ ਆ, ਤੁਸੀਂ ਬਾਬਾ ਜੀ ਦਾ ਬਲੌਗ ਸੰਗਤਾਂ ਲਈ ਪਹੁੰਚਾ ਰਹੇ ਆ ਤੇ ਤੁਸੀਂ ਇੱਥੇ ਤੱਕ ਦੇਖ ਕੇ ਜਾਓ। ਇਹ ਕਿਚਨ ਆ, ਇੱਥੇ ਚਾਹ ਪਾਣੀ ਬਣਦਾ ਜਿਹੜੇ ਇੱਥੇ ਦੇ ਪੰਡਿਤ ਜੀ ਆ ਉਹਨਾਂ ਦੇ ਲਈ ਨਾ। ਬਹੁਤ ਵਧੀਆ।
ਬੋਲੋ ਜੈ ਬਾਬੇ ਦੀ।
ਜੈ ਬਾਬਾ ਜੀ ਦੀ ਜੀ।
ਜੈ ਬਾਬਾ ਦੁੱਧਾਧਾਰੀ ਤੇਰੀ ਸਦਾ ਹੀ ਜੈ ਜੈਕਾਰ।
ਜੈ। ਚਲੋ, ਪੌਣਾਹਾਰੀ ਦੀ ਕਿਰਪਾ ਪੰਡਿਤ ਜੀ।
ਹਾਂਜੀ।
ਜੈ ਬਾਬਾ ਜੀ ਦੀ। ਤੇ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਉੱਥੇ ਤੱਕ ਜਾਏ। ਉਸ ਤੋਂ ਬਾਅਦ ਗਾਗਰ ਇਹਨਾਂ ਨੇ ਗੁਫਾ ਦੇ ਲਾਗੇ ਲੈ ਕੇ ਜਾਣੀ ਆ, ਉੱਥੇ ਰੋਟ ਪ੍ਰਸ਼ਾਦ ਬਣਦਾ ਹੈ ਤੇ ਉੱਥੇ ਇਹ ਪੰਡਿਤ ਜੀ ਕਹਿੰਦੇ ਵੀ ਭਾਜੀ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ, ਇਸ ਕਰਕੇ ਅਸੀਂ ਉਹਨਾਂ ਦਾ ਕਹਿਣਾ ਮੰਨ ਲਿਆ। ਤੇ ਔਰ ਫਿਰ ਉਸ ਤੋਂ ਉਪਰੰਤ ਫਿਰ ਗੁਫਾ ਦੇ ਬਿਲਕੁਲ ਲਾਗੇ ਸੀ, ਤਾਂ ਫਿਰ ਦਰਸ਼ਨ ਕੀਤੇ ਤੋਂ ਬਿਨਾਂ ਅਸੀਂ ਕਿੱਦਾਂ ਜਾ ਸਕਦੇ ਸੀ? ਭਾਵੇਂ ਅਸੀਂ ਰਾਤੀ ਦਰਸ਼ਨ ਕੀਤੇ ਸੀਗੇ, ਪਰ ਨਹੀਂ ਰਹਿ ਹੁੰਦਾ ਜਦੋਂ ਗੁਫਾ ਦੇ ਲਾਗੇ ਆਏ ਹੋਈਏ। ਤੇ ਫਿਰ ਮਹਾਰਾਜ ਦੇ ਦਰਸ਼ਨ ਕਰਕੇ ਤੇ ਫਿਰ ਚੱਲਦੇ ਹਾਂ ਜੀ। ਤੇ ਬਾਬਾ ਜੀ ਦੀ ਕਿਰਪਾ ਜੀ, ਤੇ ਖੁੱਲੇ ਦਰਸ਼ਨ ਦਿਦਾਰੇ ਹੋ ਰਹੇ ਆ ਤੇ ਸੰਗਤ ਬਿਲਕੁਲ ਘੱਟ ਹੈ ਇਸ ਵੇਲੇ, ਜਿੱਦਾਂ ਤੜਕਾ ਆ ਜੀ ਹਜੇ, ਤੇ ਸੰਗਤ ਹੁਣ ਆਉਣੀ ਸ਼ੁਰੂ ਹੋ ਜਾਣੀ ਆ ਜੀ। ਹਾਂਜੀ, ਤੇ ਮਹਾਰਾਜ ਦੀ ਪੂਰੀ ਪੂਰੀ ਕਿਰਪਾ। ਤੇ ਕਰੋ ਜੀ ਦਰਸ਼ਨ ਗੁਫਾ ਦੇ ਬਿਲਕੁਲ ਲਾਗੇ ਆ ਕੇ। ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ ਬਿਲਕੁਲ ਲਾਗੇ ਆ ਕੇ, ਬਾਬਾ ਜੀ ਦੀ ਗੁਫਾ ਦੇ ਕੋਲ। ਤੇ ਗੁਫਾ ਦੇ ਸਾਹਮਣੇ ਵੀਡੀਓ ਅਲਾਉ ਨਹੀਂ ਹੈਗੀ। ਜਿੱਦਾਂ ਤੁਹਾਨੂੰ ਮੈਂ ਉਧਰੋਂ ਦੱਸਿਆ ਸੀ, ਜਿਹੜੀ ਉਹ ਰਸੋਈ ਤੋਂ ਬਾਅਦ ਫਿਰ ਜਿਹੜੇ ਆਹ ਪੌਡੇ ਚੜ੍ਹਦੇ ਆ ਨਾ, ਇਹਦੇ ਉੱਪਰ ਉਹ ਰਸੋਈ ਆ ਜਿੱਥੇ ਜਾ ਕੇ ਰੋਟ ਪ੍ਰਸ਼ਾਦ ਤਿਆਰ ਹੁੰਦਾ ਇਹਦੇ ਉੱਪਰ ਆ ਨਾ। ਤੇ ਇੱਥੋਂ ਵੀ ਸਿੱਧਾ ਹੀ ਗੁਫਾ ਦੇ ਵਿੱਚ ਗਾਗਰ ਲੈ ਜਾਂਦੇ ਆ ਗੁਫਾ ਵਾਲੀ ਸਾਈਡ ਨਾ। ਤੇ ਪਹੁੰਚ ਗਏ ਆਪਾਂ ਫਿਰ ਅੰਕਲ ਦੀ ਸ਼ਾਪ ਤੇ, ਹੁਸ਼ਿਆਰ ਸਿੰਘ। ਤੇ ਅੱਜ ਇੱਕ ਤਾਂ ਅੰਕਲ ਜੀ ਜੇਠਾ ਐਤਵਾਰ ਸੀਗਾ।
ਹਾਂ, ਜੇਠਾ।
ਜੇਠੇ ਐਤਵਾਰ ਆਪਾਂ ਮਹਾਰਾਜ ਦੇ ਦਰਸ਼ਨ ਤਾਂ ਕੀਤੇ ਹੀ ਕੀਤੇ ਗੁਫਾ ਦੇ, ਤੇ ਅੱਜ ਗਾਗਰ ਦੇ ਵੀ ਇਦਾਂ ਉਹ ਵੀ ਲੈ ਕੇ ਜਿਹੜੇ ਆਉਂਦੇ ਨਾ, Bauli ਦੇ ਦਰਸ਼ਨ ਵੀ ਕਰਾਤੇ ਆ ਅੱਜ।
ਹਾਂਜੀ।
ਤੇ ਸਨਾਨ, ਹਾਂ, ਸਨਾਨ ਵਾਲੀ ਬੋੜੀ ਦਿਖਾਈ ਦੇ, ਉਹਨੇ ਦੱਸਿਆ, ਕਹਿੰਦਾ ਉਧਰਲੇ ਪਾਸੇ ਆ।
ਇਧਰਲੇ ਪਾਸੇ ਦੇਖੀ ਦੇਖੀ ਅੱਜ।
ਹਾਂਜੀ, ਹਨੇਰਾ ਬਹੁਤ ਸੀਗਾ, ਹਨੇਰਾ ਸੀ।
ਹਾਂਜੀ।
ਹੁਣ ਕਿਸੇ ਦਿਨ ਲਾਈਟਾਂ ਜਾਵਾਂਗੇ, ਲਾਈਟ ਤੇ ਮੈਂ ਲੈ ਕੇ ਆਉਂਗਾ ਲਾਈਟ।
ਹਾਂ, ਹਨੇਰਾ। ਹਾਂਜੀ।
ਜਦੋਂ ਤੁਸੀਂ ਜਾਣਾ ਨਾ ਹੁਣ, ਮੈਂ ਉਦਣ ਆਪਾਂ ਫਿਰ ਚੱਲਾਂਗੇ ਇਕੱਠੇ। ਤੇ ਇਹਨਾਂ ਅੰਕਲ ਹੁਣਾਂ ਦੀ ਬਦੌਲਤ ਆਪਾਂ ਜਿੱਦਾਂ ਕਹ ਲਓ ਵੀ ਰਾਤੀ ਵੀ ਮੈਂ ਇਹਨਾਂ ਤੋਂ ਆਇਆ ਸੀ, ਮੈਨੂੰ ਕਹਿੰਦੇ ਸਵੇਰੇ ਤੋਂ ਤਿੰਨ ਵਜੇ ਆ ਜਾਈਂ, ਮੈਂ ਢਾਈ ਵਜੇ ਆ ਗਿਆ ਸੀਗਾ।
ਹਾਂਜੀ।
ਤੇ ਉਹ ਮੈਂ ਕਹਿੰਦਾ ਵੀ ਚਾਲੀ ਪੰਤਾਲੀ ਮਿੰਟ ਤੇ ਹੀ ਉਹ ਆ ਗਏ ਨਾ।
ਹਾਂ ਜੀ, ਆ ਗਏ ਪੰਤਾਲੀ ਤੇ ਪੌਣੇ ਤਿੰਨ ਆ ਗਏ।
ਤੇ ਜੇ ਮੈਂ ਤਿੰਨ ਵਜੇ ਆਉਂਦਾ ਲੰਘ ਜਾਣਾ ਸੀ ਉਹਨਾਂ ਨੇ, ਹਨਾ।
ਤਾਂ ਲੰਘ ਜਾਣਾ। ਹਾਂ ਹਾਂਜੀ।
ਤੇ ਮਹਾਰਾਜ ਦੀ ਐਸੀ ਕਿਰਪਾ, ਵੀਡੀਓ ਬਣਨੀ ਸੀ ਅੱਜ।
ਹਾਂਜੀ ਹਾਂਜੀ, ਬਣਨੀ।
ਚਲੋ ਬਹੁਤ ਵਧੀਆ ਜੀ। ਤੇ ਨੈਕਸਟ ਟਾਈਮ ਜਦੋਂ ਆਊਗਾ ਫਿਰ ਆਪਾਂ ਇਕੱਠੇ ਚੱਲਾਂਗੇ ਨਾ।
ਹਾਂਜੀ। ਹਾਂ, ਠੀਕ ਹੈ।
ਤੇ ਦੱਸਿਓ ਵੀਡੀਓ ਕਿਹੋ ਜਿਹੀ ਬਣੀ ਆ। ਤੇ ਇਹਨਾਂ ਦੀ ਵੀ ਇੱਥੇ ਰੋਟਾਂ ਦੀ ਦੁਕਾਨ ਆ, ਤੇ ਇੱਥੇ ਰੋਕ ਕੇ ਜਾਇਆ ਕਰੋ ਜਰੂਰ। ਤੇ ਅੰਕਲ ਕੀ ਲਿਖਿਆ ਦੁਕਾਨ ਦੇ ਮੂਹਰੇ?
ਇਹ ਲਿਖਿਆ ਬਾਬੇ ਦੀ ਹੱਟੀ।
ਬਾਬੇ ਦੀ ਹੱਟੀ।
ਹੁਸ਼ਿਆਰ ਸਿੰਘ, ਇਹ ਇਹ ਬਾਬੇ ਦਾ ਨੰਬਰ ਵੀ ਆ। ਆਹ ਦੇਖ, ਜੈ ਬਾਬੇ ਦੀ। ਤੇ ਫਿਰ ਅੰਕਲ ਗੁਫਾ ਤੇ ਵੀ ਅੰਕਲ ਹੁੰਦੀ ਤੁਹਾਡੀ ਸੇਵਾ?
ਹਾਂਜੀ।
ਗੁਫਾ ਤੇ ਵੀ ਨਾ, ਗੁਫਾ ਤੇ ਵੀ ਸੇਵਾ ਹੁੰਦੀ ਹੈ ਨਾ।
ਗੁਫਾ ਤੇ ਵੀ ਆ।
ਤੇ ਚਲੋ ਬਹੁਤ ਵਧੀਆ ਸੁਭਾਅ ਲੱਗਾ ਜੀ ਮੈਨੂੰ ਤਾਂ। ਤੇ ਦੇਖੋ ਕਿੰਨਾ ਟਾਈਮ ਹੋ ਗਿਆ ਸੀਗਾ ਮੈਂ ਇਹ ਚੀਜ਼ ਸੋਚਦੇ ਨੂੰ, ਮੈਂ ਕਿਹਾ ਵੀ ਆਪਾਂ ਨਾ ਸ਼ੂਟ ਕਰਨਾ Bauli ਦਾ, ਤੇ ਅੱਜ ਸਬੱਬ ਬਣ ਗਿਆ। ਸੋਨੂ ਭਾਜੀ ਵੀ ਆਏ ਸੀ, ਸੋਨੂ ਸੈਣੀ ਹੁਣੀ, ਤੇ ਉਹ ਵੀ ਮੈਨੂੰ ਕਹਿੰਦੇ ਸੀ ਤੁਹਾਡੇ ਬਾਰੇ ਦੱਸਿਆ ਸੀ ਮੈਨੂੰ, ਕਹਿੰਦੇ ਮੈਂ ਕਹਿ ਦਿੱਤਾ ਮਿਲ ਕੇ ਜਾਣਾ ਜ਼ਰੂਰ।
ਹਾਂਜੀ। ਹਾਂਜੀ।
ਮੈਂ ਕਿਹਾ ਜ਼ਰੂਰ ਮਿਲ ਕੇ ਜਾਊਂਗਾ ਨਾ। ਚਲੋ ਪੌਣਾਹਾਰੀ ਦੀ ਕਿਰਪਾ ਹੈ ਜੀ, ਜਿਹੜਾ ਉਹਨੇ ਕਾਰਜ ਕਰਾਉਣਾ ਉਹਨੇ ਕਰਾ ਹੀ ਲੈਣਾ ਹੈ, ਕਰਾ ਲੈਣਾ ਨਾ।
ਹਾਂਜੀ ਹਾਂਜੀ।
ਤੁਹਾਨੂੰ ਇਹ ਬਲੌਗ ਇਹ ਕਿੱਦਾਂ ਲੱਗਾ? ਮੇਰੇ ਕੈਨੇਡਾ ਵਾਲੇ, ਅਮਰੀਕਾ ਵਾਲੇ, Sweden, Italy, Dubai, Muscat, Kuwait ਤੇ ਸ਼ਾਇਦ ਕੁਛ ਰਹਿ ਗਿਆ ਹੋਊਗਾ ਤੇ ਯਾਰ ਸੌਰੀ, ਜਰਮਨ, ਹਾਂ ਜਰਮਨ, ਤੇ ਸਾਰੇ ਵੀਰਾਂ ਭਰਾਵਾਂ ਲਈ ਇਹ ਸਪੈਸ਼ਲ ਸੀ। ਸਾਰੇ ਕਹਿੰਦੇ ਸੀਗੇ ਵੀ ਭਾਜੀ ਸ਼ੂਟ ਜ਼ਰੂਰ ਕਰਿਓ। ਕੋਸ਼ਿਸ਼ ਕੀਤੀ ਹੈ ਕਿਉਂਕਿ ਲਾਈਟ ਦਾ ਕੋਈ ਖਾਸ ਜ਼ਿਆਦਾ ਪ੍ਰਬੰਧ ਨਹੀਂ ਸੀ, ਪਰ ਫਿਰ ਵੀ ਜਿੱਦਾਂ ਦਾ ਹੋਇਆ ਮਨਜ਼ੂਰ ਕਰਿਓ। ਨੈਕਸਟ ਟਾਈਮ ਵਧੀਆ ਲਾਈਟ ਲੈ ਕੇ ਲਾਈਟਿੰਗ ਕਰਕੇ ਸ਼ੂਟ ਕਰਾਂਗੇ। Thank you ਜੀ, ਕਮੈਂਟ ਜ਼ਰੂਰ ਕਰਿਓ। ਜੈ ਬਾਬਾ ਜੀ ਦੀ।